ਐਸਐਸਪੀ ਕਪੂਰਥਲਾ ਮੈਡਮ ਵਤਸਲਾ ਗੁਪਤਾ ਆਈਪੀਐਸ, ਉਹਨਾਂ ਦੇ ਦਿਸ਼ਾ ਨਿਰਦੇਸ਼ ਤੇ ਫਗਵਾੜਾ ਸਬ ਡਿਵੀਜ਼ਨ ਦੇ ਟ੍ਰੈਫਿਕ ਵਿੰਗ ਵੱਲੋਂ ਅੱਜ ਇੱਕ ਅਸੀਂ ਇਨੀਸ਼ੀਏਟਿਵ ਲਿਆ ਹੈ। ਧੁੰਦਾਂ ਦੇ ਦਿਨ ਨੇ, ਵਿੰਟਰਸ, ਔਰ ਐਕਸੀਡੈਂਟ ਪ੍ਰੋਨ ਹਾਈਵੇਜ਼ ਹੁੰਦੇ ਆ, ਉਹਦੇ ਤੇ ਅਸੀਂ ਅੱਜ ਜਿਹੜੇ ਵਹੀਕਲਸ ਤੇ ਰਿਫਲੈਕਟਿਵ ਸਟਿੱਕਰਸ ਲਗਾਏ ਹੈ ਔਰ ਨਾਲ ਦੀ ਨਾਲ ਇਹਦੇ ਵਿੱਚ ਜਿਹੜੀ ਅਵੇਅਰਨੈਸ ਅਸੀਂ ਸਪਰੈਡ ਕਰਨਾ ਚਾਹ ਰਹੇ ਹਾਂ ਕਿ ਕੋਈ ਵੀ ਕਿਸੇ ਦੇ ਨਾਲ ਕੋਈ ਫਾਈਨੈਂਸ਼ੀਅਲ ਸਾਈਬਰ ਫਰਾਡ ਹੁੰਦਾ ਹੈ ਤਾਂ ਉਹ ਇਮੀਡੀਏਟਲੀ 1930 ਨੰਬਰ ਹੈਲਪਲਾਈਨ ਜਿਹੜੀ ਹੈ, ਨੈਸ਼ਨਲ ਹੈਲਪਲਾਈਨ ਹੈ, ਉਹਦੇ ਤੇ ਕਾਲ ਕਰੇ ਤੇ ਇਹਨਾਂ ਦੇ ਜਿਹੜੇ ਪੈਸੇ ਹੈ ਇਮੀਡੀਏਟਲੀ ਬਲੌਕ ਹੋ ਜਾਂਦੇ ਨੇ ਤੇ ਲੋਕਾਂ ਦੇ ਨਾਲ ਜਿਹੜਾ ਫਰਾਡ ਤੋਂ ਹੈ ਉਹਨਾਂ ਦੇ ਪ੍ਰੀਵੈਂਸ਼ਨ ਹੋ ਸਕਦੀ ਹੈ। ਤੇ ਇਹ ਅੱਜ ਸਾਡਾ ਜਿਹੜਾ ਟ੍ਰੈਫਿਕ ਵਿੰਗ ਹੈ ਲਗਭਗ 1000 ਦੇ ਆਸ-ਪਾਸ ਇਹ ਸਟਿੱਕਰ ਵਹੀਕਲਸ ਦੇ ਲਗਾਏਗਾ, ਜਿਹਦੇ ਨਾਲ ਕਿ ਸਾਡੇ ਐਕਸੀਡੈਂਟਸ ਤੋਂ ਵੀ ਲੋਕਾਂ ਦਾ ਬਚਾਅ ਹੋ ਸਕੇ ਔਰ ਫਾਈਨੈਂਸ਼ੀਅਲ ਫਰਾਡਸ ਤੋਂ ਵੀ ਬਚਾਅ ਹੋ ਸਕੇ। ਧੰਨਵਾਦ।